ਪੰਜਾਬ ਵਿੱਚ ਤਕਰੀਬਨ ਆਏ ਦਿਨ ਹੀ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਤੇ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਹਨ। ਇਸੀ ਤਹਿਤ ਖੰਨਾ 'ਚ ਪੰਜਾਬ ਐਂਡ ਸਿੰਧ ਬੈਂਕ ਵਿੱਚ ਵੱਜਿਆ ਡਾਕਾ, ਸਟਾਫ ਨੂੰ ਬੰਨ੍ਹ ਕੇ ਕੀਤੀ ਗਈ ਲੁੱਟ। ਸਮਰਾਲਾ ਦੇ ਕੋਲ ਪਿੰਡ ਬਗਲੀ ਕਲਾਂ ਦੇ ਬੈਂਕ ਦੇ ਵਿੱਚ ਹੋਈ ਵੱਡੀ ਲੁੱਟ, ਕਰੀਬ ਪੰਦਰਾਂ ਲੱਖ ਰੁਪਏ ਲੁੱਟ ਕੇ ਅਣਪਛਾਤੇ ਲੁਟੇਰੇ ਹੋਏ ਫਰਾਰ। ਪਿੰਡ ਵਿੱਚ ਹੈ ਦਹਿਸ਼ਤ ਦਾ ਮਾਹੌਲ। ਆਓ ਦੇਖਦੇ ਹਾਂ Nawanshahr Doaba YouTube channel ਦੇ ਉੱਪਰ ਇਹ ਵਿਸ਼ੇਸ਼ ਰਿਪੋਰਟ। ਸੂਚਨਾ ਦੇ ਅਨੁਸਾਰ ਇਹ ਪਤਾ ਲੱਗਾ ਹੈ ਕਿ ਤਿੰਨ ਵਿਅਕਤੀ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਸਨ। ਉਹਨਾਂ ਨੇ ਮੂੰਹ ਬੰਨੇ ਹੋਏ ਸਨ ਤੇ ਅੰਦਰ ਗਨਮੈਨ ਤੇ ਨਾਲ ਉਹਨਾਂ ਦੀ ਹੱਥੋਂ ਪਾਈ ਵੀ ਹੋਈ ਹੋਈ ਜਾਂਦੇ ਹੋਏ ਉਹ ਗਨ ਜਿਹੜੀ ਸੀਗੀ, ਜੋ ਇਹ ਉਹ ਗਨਮੈਨ ਦੇ ਕੋਲ ਸੀ, ਜਾਂਦੇ ਹੋਏ ਉਹ ਜਿਹੜੀ ਆ ਬੇਸ਼ੱਕ ਉੱਤੇ ਸੁੱਟ ਗਏ। ਸੂਚਨਾ ਦੇ ਅਨੁਸਾਰ ਕਰੀਬ ਕੋਈ ਪੰਦਰਾਂ ਲੱਖ ਦੇ ਰੁਪਏ ਲੁੱਟ ਕੇ ਲੈ ਗਏ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਹਰਮਨਪ੍ਰੀਤ ਸਿੰਘ।
ਕਿਹੜਾ ਪਿੰਡ?
ਹਰਮਨਪ੍ਰੀਤ, ਬਗਲੀ ਕਲਾਂ ਵੀਰੇ।
ਕੀ ਹੋਇਆ, ਕੀ ਘਟਨਾ ਕੀ ਹੋਈ ਹੈ?
ਘਟਨਾ ਵੀਰੇ, ਤਿੰਨ ਮੋਟਰਸਾਈਕਲ ਸਵਾਰ ਆਏ ਸੀ ਸਪਲੈਂਡਰ ਮੋਟਰਸਾਈਕਲ ਤੇ। ਅਸੀਂ ਵੀ ਹੁਣ ਸੀਸੀਟੀਵੀ ਕੈਮਰੇ ਦੇ ਵਿੱਚ ਹੀ ਦੇਖਿਆ ਤੇ ਤਿੰਨਾਂ ਕੋਲ ਅਸਲਾ ਸੀਗਾ। ਉਹ ਅੰਦਰ ਵੜ ਗਏ ਤੇ ਅੰਦਰ ਵੜ ਕੇ ਉਹਨਾਂ ਨੇ ਜਿਵੇਂ ਕਹਿੰਦੇ ਵੀ ਜਿਹੜਾ ਗਨਮੈਨ ਸੀ, ਰਫਲ ਸੀਗੀ ਉਹਦੇ ਕੋਲ, ਉਹਨੂੰ ਫੜਿਆ ਪਹਿਲਾਂ ਤਾਂ ਉਹਨਾਂ ਨੇ।
ਬੜੇ ਕਿੱਥੇ ਨੇ?
ਕਿ ਗੇਟ ਦੇ ਵਿੱਚ, ਬੈਂਕ ਦੇ ਵਿੱਚ।
ਕਿੱਥੇ ਬੜੇ, ਕਿੱਥੇ ਨੇ? ਕਿਹੜਾ ਬੈਂਕ ਆ?
ਪੰਜਾਬ ਐਂਡ ਸਿੰਧ ਬੈਂਕ ਜੀ।
ਤਿੰਨ ਜਣੇ ਸੀਗੇ?
ਤਿੰਨ ਜਣੇ ਸੀਗੇ ਜੀ, ਹਾਂਜੀ। ਫਿਰ ਉਹ ਪਤਾ ਨਹੀਂ ਪੈਸੇ ਦੱਸਦੇ ਨੇ ਦਸ ਪੰਦਰਾਂ ਲੱਖ ਲੈ ਕੇ ਸ਼ਾਇਦ, ਮੈਂ ਵੀ ਪਤਾ ਨੀ ਕਿੰਨਾ ਹੋਊਗਾ।
ਕੋਈ ਗੋਲੀ ਵੀ ਚੱਲੀ ਹੈ?
ਗੋਲੀ ਚੱਲੀ ਆ ਕਹਿੰਦੇ ਅੰਦਰ ਜੀ। ਹਾਂਜੀ ਹਾਂਜੀ।
ਕੋਈ ਜਾਨ ਮਾਲ ਦਾ ਖਤਰਾ ਤਾਂ ਨਹੀਂ?
ਕੋਈ ਜਾਨ ਮਾਲ ਦਾ ਕੋਈ ਨੁਕਸਾਨ ਨਹੀਂ ਹੈ, ਬਾਕੀ ਆ ਪੈਸੇ ਲੈ ਗਏ ਜ਼ਰੂਰ ਚੋਰੀ ਕਰਕੇ।
ਤੇ ਤੁਸੀਂ ਉਰੇ ਪਿੰਡ 'ਚ ਰਹਿੰਦੇ ਹੋ ਜਾਂ ਦੁਕਾਨ ਆ ਉਰੇ?
ਪਿੰਡ ਪਿੰਡ ਹੀ, ਆਹੀ ਪਿੰਡ ਆਪਣਾ।
ਦੁਕਾਨ ਤਾਂ ਨਹੀਂ ਆਪਣੀ?
ਨਹੀਂ ਨਹੀਂ ਜੀ, ਆਹੀ ਪਿੰਡ ਆਪਣਾ।
ਤੇ ਬੰਦੇ ਕਿੱਧਰੋਂ ਆਏ ਸੀ, ਕਿੱਧਰੋਂ ਗਏ?
ਇਧਰੋਂ ਅੱਡੇ ਸਾਈਡ ਤੋਂ ਆਏ ਸੀਗੇ ਜੀ।
ਤੇ ਗਏ ਕਿੱਧਰੋਂ ਨੇ?
ਇੱਧਰ ਨੂੰ ਹੀ ਗਏ ਨੇ ਜੀ, ਇੱਧਰੋਂ ਮੁੜੇ ਨੇ ਫਿਰ। ਇੱਥੇ ਮੋਟਰਸਾਈਕਲ ਖੜਾਇਆ ਸੀ ਉਹਨਾਂ ਨੇ।
ਸੀਸੀਟੀਵੀ ਕੈਮਰਾ ਕਿੱਥੇ ਲੱਗੇ ਹੋਏ ਨੇ?
ਸੀਸੀਟੀਵੀ ਆਹ ਲੱਗਿਆ ਜੀ ਬੈਂਕ ਦੇ ਬਾਹਰ, ਇੱਕ ਉਹ ਸਟੂਡੀਓ ਤੇ ਲੱਗਿਆ ਹੋਇਆ।
ਠੀਕ ਹੈ।
ਤਾਂ ਲੁੱਟ ਖੋਹ ਦੀ ਵਾਰਦਾਤ ਹੋਈ ਹੈ ਬਗਲੀ ਕਲਾਂ ਵਿੱਚ, ਕੀ ਕਹਿਣਾ ਕੀ ਕਹਿਣਾ ਚਾਹੋ?
ਕਿੰਨੇ ਕੁ ਵਜੇ ਦੀ ਇਹ ਘਟਨਾ ਤੇ ਕਿੰਨਾ ਕੁ ਕੈਸ਼ ਹੈ ਜਿਹੜਾ?
ਇਹ ਨਾ ਢਾਈ ਵਜੇ ਦੇ ਲਾਗੇ ਦੀ ਗੱਲ ਆ, ਜਦੋਂ ਸਾਨੂੰ ਕਾਲ ਆਈ ਕੰਟਰੋਲ ਰੂਮ ਦੇ ਤੋਂ। ਉਸ ਤੋਂ ਬਾਅਦ ਇਮੀਡੀਏਟਲੀ ਮੌਕੇ ਤੇ ਆ ਗਏ ਆ। ਮੌਕੇ ਤੇ ਜਿਹੜੀ ਆ ਤਿੰਨ ਬੰਦੇ ਸੀ ਜਿਹੜੇ ਮੂੰਹ ਬੰਨੇ ਹੋਏ ਸੀ, ਸਿਕਿਉਰਿਟੀ ਗਾਰਡ ਨਾਲ ਹੱਥੋਂ ਪਾਈ ਹੋ ਕੇ ਜਿਹੜੇ ਆ ਉਹਨਾਂ ਅਪਰੋਕਸੀਮੇਟ ਪੰਦਰਾਂ ਲੱਖ ਸਮਥਿੰਗ ਲੁੱਟ ਕੇ ਲੈ ਗਏ।
ਕਿੰਨੇ ਬੰਦੇ ਰੋਡੇ ਸੀ ਜਾਂ
ਤਿੰਨੇ ਬੰਦੇ ਸਿਰੋਂ ਰੋਡੇ ਸੀ, ਜਿਨ੍ਹਾਂ ਦੇ ਮਗਰ ਸਾਡੀ ਜਿਹੜੀਆਂ ਛੇ ਪੰਜ ਛੇ ਪੁਲਿਸ ਪਾਰਟੀਆਂ ਮਾਨਯੋਗ ਐਸਐਸਪੀ ਸਾਹਿਬ ਦੀ ਸੁਪਰਵੀਜ਼ਨ ਦੇ ਥੱਲੇ ਲੱਗੀ ਹੋਈਆਂ। ਸਾਡੇ ਸੀਨੀਅਰ ਅਫਸਰ ਵੀ ਸਾਰੇ ਵਿਜ਼ਿਟ ਕਰ ਚੁੱਕੇ ਆ ਤੇ ਤਫਤੀਸ਼ ਜਿਹੜੀ ਗੋਇੰਗ ਔਨ ਹੈ, ਮੁਲਜ਼ਮਾਂ ਨੂੰ ਛੇਤੀ ਜਿਹੜਾ ਗ੍ਰਿਫਤਾਰ ਕਰ ਲਿਆ ਜਾਏ।
ਸਰ, ਅਸਲਾ ਵਗੈਰਾ ਵੀ ਸੀ ਉਹਨਾਂ ਕੋਲ, ਫਾਇਰ ਵਗੈਰਾ ਵੀ ਕੀਤੇ ਨੇ ਉਹਨਾਂ ਨੇ?
ਇਹਨਾਂ ਨੇ ਦੱਸਿਆ ਹੁਣ ਇਹਦੀ ਅਥੈਂਟਿਸਿਟੀ ਦਾ ਬਾਅਦ ਚ ਪਤਾ ਲੱਗੂਗੀ, ਉਹਨਾਂ ਨੇ ਫਾਇਰ ਕੀਤਾ।
ਸੀਸੀਟੀਵੀ ਕੈਮਰਾ ਵੀ ਪੂਰੇ ਆਏ ਨੇ?
ਹਾਂ ਹਾਂ, ਸੀਸੀਟੀਵੀ ਕੈਮਰੇ ਖੰਗਾਲ ਰਹੇ ਹਾਂ ਅਸੀਂ।
ਔਰ ਮੁੱਢਲੀ ਤਫਤੀਸ਼ ਕੋਈ ਸਾਹਮਣੇ ਆਇਆ ਕੁਛ ਹੋਰ?
ਕਿੱਧਰ ਨੂੰ ਗਏ, ਕਿੱਧਰ ਨੂੰ? ਮੁੱਢਲੀ ਜਾਂਚ
ਇਹ ਮੁੱਢਲੀ ਜਾਂਚ ਤੋਂ ਤੇ ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਹੈ ਵੀ ਤਿੰਨ ਬੰਦੇ ਆਏ ਏਦਾਂ ਆਹ ਕੈਸ਼ ਦਾ ਲੁੱਟ ਕੇ ਲੈ ਗਏ ਆ।
ਕੁਝ ਪਤਾ ਲੱਗਾ ਕਿੰਨੀ ਕੁ ਕੈਸ਼ ਸੀ ਜਿਹੜਾ ਲੈ ਕੇ ਗਏ ਨੇ?
ਅਪਰੋਕਸੀਮੇਟ ਪੰਦਰਾਂ ਲੱਖ ਸਮਥਿੰਗ, ਅਜੇ ਕਾਊਂਟਿੰਗ ਕਰ ਰਹੇ ਆ।
ਕੀ ਨਾ ਵੀਰ ਜੀ?
ਗੁਰਪ੍ਰੀਤ ਸਿੰਘ ਬੈਨੀਪਾਲ ਆ ਜੀ।
ਕੀ ਹੋਇਆ ਕੀ ਹੋਰੇ ਬਗਲੀ ਜੀ?
ਇੱਥੇ ਜੋ ਅਸੀਂ ਖੜਕੇ ਦੀ ਆਵਾਜ਼ ਸੁਣੀ, ਸਾਨੂੰ ਲੱਗਿਆ ਕੋਈ ਟਾਇਰ ਦਾ ਪਟਾਕਾ ਪੈ ਗਿਆ, ਪਰ ਜਦੋਂ ਅਸੀਂ ਦੇਖਿਆ ਤਾਂ ਇੱਥੇ ਫਾਇਰਿੰਗ ਹੋ ਰਹੀ ਸੀ। ਅਸੀਂ ਭੱਜੇ ਭੱਜੇ ਦੁਕਾਨਾਂ ਤੋਂ ਬੈਂਕ ਵੱਲ ਨੂੰ ਆਏ। ਸੋ ਇੱਥੇ ਆ ਕੇ ਪਤਾ ਲੱਗਿਆ ਕਿ ਬੈਂਕ 'ਚ ਲੁੱਟ ਦੀ ਵਾਰਦਾਤ ਹੋ ਗਈ।
ਕਿੰਨੇ ਵਿਅਕਤੀ ਸੀਗੇ?
ਫੌਜੀ ਸਾਹਿਬ ਤੋਂ ਪਤਾ ਲੱਗਿਆ ਕਿ ਤਿੰਨ ਵਿਅਕਤੀ ਸੀ, ਤਿੰਨਾਂ ਨੇ ਮੂੰਹ ਬੰਨੇ ਹੋਏ ਸੀ, ਤਿੰਨਾਂ ਕੋਲ ਰਫਲਾਂ ਅ, ਪਿਸਟਲ ਸੀਗੇ।
ਅੰਦਰ ਝੜਪ ਵੀ ਹੋਈ?
ਅੰਦਰ ਝੜਪ ਹੋਈ ਆ। ਝੜਪ ਹੋਣ ਦੇ ਬਾਵਜੂਦ ਉਹਨਾਂ ਨੇ ਫੌਜੀ ਸਾਹਿਬ ਦੀ ਰਫਲ ਵੀ ਖੋਈ ਆ। ਰਫਲ ਖੋਹਣ ਤੋਂ ਬਾਅਦ ਉਹ ਜਾਣ ਲੱਗੇ, ਰਫਲ ਨਾਲ ਲਿਜਾਣ ਗਏ ਸੀਗੇ, ਉਹ ਰਸਤੇ 'ਚ ਸਿੱਟ ਗਏ ਤੇ ਫੌਜੀ ਸਾਹਿਬ ਨੇ ਰਫਲ ਚੱਕ ਕੇ ਜਵਾਬੀ ਫਾਇਰ ਵੀ ਕੀਤੇ ਨੇ।
ਕਿੰਨੇ ਰਾਉਂਡ ਫਾਇਰ ਹੋਏ?
ਰਾਉਂਡ ਦਾ ਹਜੇ ਅਪਰੋਕਸੀਮੇਟਲੀ ਪਤਾ ਨਹੀਂ, ਉਹ ਫੌਜੀ ਸਾਹਿਬ ਨੂੰ ਪਤਾ ਹੋਊਗਾ। ਅੰਦਰ ਵੀ ਗੋਲੀ ਚੱਲੀ ਆ, ਉਹਨਾਂ ਨੇ ਅੰਦਰ ਗੋਲੀ ਚਲਾ ਕੇ ਦਹਿਸ਼ਤ ਦਾ ਮਾਹੌਲ ਕ੍ਰੀਏਟ ਕੀਤਾ।
ਕਿਵੇਂ ਦੇਖਦੇ ਪਏ ਹੋ ਕਿ ਜਿਹੜਾ ਅੱਜ ਕੱਲ ਲੁੱਟਾਂ ਖੋਹਾਂ
ਲੁੱਟਾਂ ਖੋਹਾਂ ਦਿਨੋਂ ਦਿਨ ਵੱਧ ਰਹੇ।
ਕਿੱਥੇ ਜਾ
ਇਹਨੂੰ ਹੁਣ ਇਹਦੇ ਬਾਰੇ ਦੇਖੋ, ਪੁਲਿਸ ਮੁਲਾਜ਼ਮ ਦੇਖ ਰਹੇ ਨੇ, ਸਰਕਾਰਾਂ।
ਕਰਦੀਆਂ ਨੇ।
ਚਲੋ, ਇਹਦੇ ਵਿੱਚ ਵੀਰੇ ਨਸ਼ੇੜੀ ਵੀ ਹੋ ਸਕਦੇ ਨੇ। ਆਪਾਂ ਕਿਸੇ ਨੂੰ ਕੋਈ ਐਲੀਗੇਸ਼ਨ ਕਰੀਏ, ਨਸ਼ੇੜੀ ਨੂੰ ਜਿਹਨੂੰ ਆਪਣੀ ਜਾਨ ਮਾਲ ਦੀ ਪਰਵਾਹ ਨਹੀਂ, ਉਹ ਕੁਝ ਵੀ ਕਰ ਸਕਦਾ।
ਪਤਾ ਲੱਗੇ ਵੀ ਕਿੱਧਰੋਂ ਆਏ ਸੀਗੇ, ਕਿੱਧਰ ਨੂੰ?
ਨਹੀਂ, ਕਿੱਧਰੋਂ ਆਏ ਤਾਂ ਨਹੀਂ ਪਤਾ ਲੱਗਿਆ। ਜਾਣ ਲੱਗੇ ਉਹ ਬਗਲੀ ਤੋਂ ਲੁੱਟ ਦੀ ਵਾਰਦਾਤ ਕਰਕੇ ਬੀਜੇ ਵੱਲ ਨੂੰ ਗਏ ਨੇ।
ਪੇਟ, ਪਿਸ਼ਾਬ, ਚਮੜੀ, ਲੀਵਰ, ਔਰਤ ਮਰਦ ਰੋਗਾਂ ਦੇ ਮਾਹਰ। ਸ਼ੂਗਰ ਰੋਗ ਤੋਂ ਪੱਕਾ ਛੁਟਕਾਰਾ। ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿੰਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿੰਨਵੇਂ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿੰਨਵੇਂ।